ਚਲੋ ਜੀ, ਅੱਜ ਵਾਲੇ ਸੂਟ ਆ ਗਏ ਜੀ। ਇਹ ਟੇਸਟਾ ਕਾਟਨ ਦੀ ਕਮੀਜ਼ ਹੈ, ਇਹਦੇ ਨਾਲ ਚਿਕਨ ਦੀ ਬਾਟਮ ਮਿਲੂਗੀ ਜੀ ਵਾਈਟ। ਪ੍ਰਾਈਜ਼ ਇਹਦਾ 2150 ਰੁਪਏ ਰਹੂਗਾ ਜੀ। ਮੈਚਿੰਗ ਸੂਟ ਦਾ ਸ਼ਿਪਿੰਗ ਚਾਰਜਸ ਵਿੱਚ ਹੋਣਗੇ। ਤਿੰਨ ਕਲਰ ਨੇ ਜੀ ਇਹਦੇ ਵਿੱਚ। ਅਗਲੇ ਸੂਟ ਆ ਗਏ ਜੀ ਆਪਣੇ ਕੋਲੇ ਖਾਦੀ ਕਾਟਨ ਦੇ ਵਿੱਚ। ਇਹਦੇ ਨਾਲ ਮੈਚਿੰਗ ਸਲਵਾਰਾਂ ਨੇ। ਕਲਰ ਕਾਫੀ ਜ਼ਿਆਦੇ ਨੇ, ਜੋ ਵੀ ਕਲਰ ਤੁਹਾਨੂੰ ਪਸੰਦ ਹੈ ਜੀ। ਇਹਦਾ ਚੌਥਾ ਕਲਰ ਆ ਗਿਆ ਵਾਈਨ। ਇਸ ਤੋਂ ਬਾਅਦ ਹੈਗਾ ਪੰਜਵਾਂ ਕਲਰ ਜੀ ਫਰੋਜੀ ਅਤੇ ਛੇਵਾਂ ਕਲਰ ਹੈਗਾ ਇਹਦਾ ਪਰਪਲ। ਆਪਾਂ ਜੋ ਵੀ ਤੁਹਾਨੂੰ ਸੂਟ ਇਹਦੇ ਵਿੱਚ ਹੈਗੇ ਨੇ ਦਿਖਾ ਦਿੰਦੇ ਹਾਂ। ਇੱਕ ਇਹਦਾ ਲਾਈਟ ਪਰਪਲ ਹੈ, ਇੱਕ ਡਾਰਕ। ਦੇਖੋ ਜੀ, ਇਹ ਜਾਮਨੀ ਟੋਨ ਤੇ ਆ ਗਿਆ। ਖਾਦੀ ਕਾਟਨ ਦੇ ਸੂਟ ਨੇ, ਬਹੁਤ ਸੋਹਣੇ ਪ੍ਰਿੰਟ ਨੇ ਇਹਨਾਂ ਦੇ। ਬਲੈਕ ਤੇ ਗ੍ਰੇ ਦਾ ਕੰਬੀਨੇਸ਼ਨ। ਅਗਲਾ ਸੂਟ ਆ ਗਿਆ ਜੀ, ਲੈਮਨ ਸੂਟ ਆ ਗਿਆ। ਇਸ ਤੋਂ ਬਾਅਦ ਹੈਗਾ ਸਕਿਨ ਸੂਟ ਹੈ, ਮੈਚਿੰਗ ਬਹੁਤ ਸੋਹਣੀ ਹੈ, ਦੇਖੋ ਆਫ ਵਾਈਟ ਦੇ ਨਾਲ। ਅਗਲਾ ਸੂਟ ਆ ਗਿਆ ਜੀ, ਇਹ ਵੀ ਸਕਿਨ ਨਾਲ ਹੀ ਹੈ ਜੀ, ਇਹਦਾ ਪ੍ਰਿੰਟਿੰਗ ਦਾ ਫਰਕ ਹੈ। ਬਹੁਤ ਸੋਹਣੀ ਪ੍ਰਿੰਟਿੰਗ ਹੈ ਅਤੇ ਵਧੀਆ ਸਰਦਾਰੀ ਜੀ ਲੁੱਕ ਦੇ ਸੂਟ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਲੈ ਸਕਦੇ ਹੋ। ਅਗਲੇ ਸੂਟ ਆ ਗਏ ਜੀ ਪਿਓਰ ਕਾਟਨ ਦੇ ਵਿੱਚ। ਇਹ ਕਾਟਨ ਤੁਹਾਨੂੰ ਮਿਲੂਗੀ ਜੀ ਰਾਮਟੈਕਸ ਦੀ। ਇਹਦੇ ਨਾਲ ਤੁਹਾਨੂੰ ਸਲਵਾਰ ਵੀ ਰਾਮਟੈਕਸ ਦੀ ਮਿਲੂਗੀ ਜੀ, ਕਮੀਜ਼ ਵੀ ਰਾਮਟੈਕਸ ਦਾ ਮਿਲੂਗਾ। ਇਹਦੇ ਵਿੱਚ ਕਲਰ ਕਾਫੀ ਨੇ ਜੀ, ਮੈਚਿੰਗ ਬਰੀਕ ਪ੍ਰਿੰਟ ਵੀ ਨੇ ਅਤੇ ਫਲਾਵਰ ਵੀ ਨੇ ਜੀ। ਇਹਦੇ ਵਿੱਚ ਗਰਲਸ ਲੁੱਕ ਡਿਜ਼ਾਈਨ ਵੀ ਹੈ, ਹੈ ਨਾ। ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਜ਼ ਰਹੂਗਾ ਜੀ 1050 ਰੁਪਏ। ਸ਼ਿਪਿੰਗ ਚਾਰਜਸ ਸਾਰੇ ਸੂਟਾਂ ਦੇ ਆਪਣੇ ਵਿੱਚ ਹੀ ਹੁੰਦੇ ਨੇ ਜੀ। ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਹੈ ਜੀ, ਅਤੇ ਜੇ ਆਪਾਂ ਕਿਤੇ ਫੋਰਨ ਕੰਟਰੀ ਲਗਾਵਾਂਗੇ ਜੀ, ਉਹਦੇ ਆਪਾਂ ਨੂੰ ਤੁਹਾਨੂੰ ਚਾਰਜ ਪੈਣਗੇ। ਇੱਕ ਜੀ ਆਪਣੇ ਕੋਲੇ ਖਾਦੀ ਕਾਟਨ ਦੇ ਵਿੱਚ ਇਹ ਡਿਜ਼ਾਈਨ ਆਇਆ ਜੀ, ਇਹਦੇ ਵਿੱਚ ਤਿੰਨ ਚਾਰ ਕਲਰ ਨੇ। ਦੇਖੋ, ਜੋ ਵੀ ਕਲਰ ਨੇ ਆਪਾਂ ਵੀਡੀਓ ਦੇ ਵਿੱਚ ਪਾਏ ਹੋਏ ਨੇ। ਇਹਦਾ ਪ੍ਰਾਈਜ਼ ਰਹੂਗਾ ਜੀ 1500 ਰੁਪਏ। ਬਹੁਤ ਸੋਹਣੇ ਲੇਟੈਸਟ ਜਿਹੇ ਡਿਜ਼ਾਈਨ ਨੇ। ਜੇ ਤੁਸੀਂ ਸੂਟ ਆਪਣੇ ਕੋਲੋਂ ਸੂਟ ਆਰਡਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਪਲੀਜ਼, ਮੈਂ ਥੋੜ੍ਹਾ ਜਿਹਾ ਪ੍ਰੋਬਲਮ ਦੇ ਵਿੱਚ ਕਰਕੇ ਮੈਥੋਂ ਵੀਡੀਓ ਇਸ ਕਰਕੇ ਨਹੀਂ ਬਣ ਰਹੀ। ਦੇਖੋ, ਡਿਜ਼ਾਈਨ ਇਹਦੇ ਵਿੱਚ ਕਾਫੀ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਪਲੀਜ਼ ਜਲਦੀ ਤੋਂ ਜਲਦੀ ਤੋਂ ਜਲਦੀ ਆਪਣਾ ਆਰਡਰ ਹੈ ਜਿਹੜਾ ਬੁੱਕ ਕਰ ਸਕਦੇ ਹੋ, ਕਿਉਂ ਫਿਰ ਬਾਅਦ ਦੇ ਵਿੱਚ ਨਾ ਉਹ ਡਿਜ਼ਾਈਨ ਮਿਲਦਾ ਜੀ, ਨਾ ਕਲਰ ਮਿਲਦਾ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।